ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਤਾਂ ਤੁਹਾਨੂੰ ਪਤਾ ਕਾਫੀ ਦਿਨ ਹੋ ਗਏ ਸੀਗੇ ਫਾਰਮ ਦੀ ਵੀਡੀਓ ਵੀ ਨਹੀਂ ਪਈ, ਤੇ ਅੱਜ ਤੁਹਾਡੇ ਨਾਲ ਸਾਂਝੀ ਕਰਦਾ ਗੱਲਬਾਤ ਆਪਣੇ ਫਾਰਮ ਦੀ। ਤਾਂ ਹੁਣ ਧੁੱਪ 'ਚ ਤਾਂ ਲੈਂਦੇ ਆ ਬੱਚੇ ਨਜ਼ਾਰੇ, ਤੇ ਥੋੜ੍ਹੇ ਜਿਹੇ ਹਨਾ ਲਗਾਤਾਰ ਹੀ ਮੌਸਮ ਖਰਾਬ ਕਰਕੇ ਵੀ ਜਿਹੜਾ ਮਾੜਾ ਮੋਟਾ ਬਾਹਰ ਨਿਕਲਣ ਨੂੰ ਹਟ ਗਏ, ਤੇ ਉਹਦਾ ਕਰਕੇ ਟੁੱਟੇ ਜ਼ਰੂਰ ਹੈ। ਤਾਂ ਤੂੰ ਬਾਈ ਬਹਿ ਜਾ, ਤੇਰਾ ਕੱਟਾ ਤਾਂ ਦੂਰ ਪਿਆ, ਦੇਖ ਹੌਂਕਦੇ ਧੁੱਪ ਦੇ ਵਿੱਚ। ਨਾਗਣੀ ਇਹ ਵੀ ਅੱਜ ਧੁੱਪ 'ਚ ਸੌਂਕਦੀ ਹੈ, ਇਹਨੇ ਵੀ ਕੱਟੀ ਦਿੱਤੀ ਹੈ ਸੈਕਟਰੀ ਵਾਲੀ ਮੱਝ ਨੇ ਆਪਣੀ ਨੇ। ਤੇ ਬਾਕੀ ਇੱਕ ਗੱਲ ਤਾਂ ਹੈਗੀ ਆ, ਠੰਡ ਬਿਨਾਂ ਨਜ਼ਾਰਾ ਵੀ ਨਹੀਂ ਆਉਂਦਾ, ਤੇ ਜਦੋਂ ਜ਼ਿਆਦਾ ਧੁੱਪ ਹੁੰਦੀ ਆ ਤੇ ਉਦੋਂ ਫਿਰ ਔਖਾ ਵੀ ਹੋ ਜਾਂਦਾ, ਕਿਉਂਕਿ ਆਹ ਧੁੱਪ ਆ ਜਿਹੜੀ ਮੇਰੇ ਹਿਸਾਬ ਦੇ ਨਾਲ ਪਸ਼ੂ ਜਾਂ ਤਾਂ ਦਰਖਤਾਂ ਦੀ ਛਾਂ ਹੋਣੀ ਚਾਹੀਦੀ ਹੈ, ਤੇ ਜੇ ਇੱਦਾਂ ਦੀ ਧੁੱਪ ਹੋਈ ਤਾਂ ਇਹ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਪਸ਼ੂ ਦੁਪਹਿਰੇ ਅੰਦਰ ਬੰਨ੍ਹਣ ਵਾਲਾ ਕੰਮ ਹੋਇਆ ਕਰੂ ਢਾਈ ਤਿੰਨ ਵਜੇ ਤੋਂ ਪਹਿਲਾਂ ਵੀ, ਜਾਂ ਤਾਂ ਸੰਨੀ ਦਾ ਟਾਈਮ ਬਦਲਣਾ ਪਊ ਜਾਂ ਅੰਦਰ ਕਰਨਾ ਪਊ, ਕਿਉਂਕਿ ਦੇਖ ਲਏ ਹੁਣ ਪਸ਼ੂਆਂ ਦਾ ਐਸਟੀਮੇਟ ਆ, ਪਸ਼ੂ ਹੌਂਕਦੇ ਬੜਾ ਜਦੋਂ ਜ਼ਿਆਦਾ ਧੁੱਪ ਆ ਜਾਂਦੀ। ਹਜੇ ਨਹੀਂ, ਮਤਲਬ ਹਜੇ ਹੋਰ ਘੰਟੇ ਦੋ ਘੰਟੇ ਤੱਕ ਜਿਵੇਂ ਐਵੇਂ ਧੁੱਪ ਰਹੀ ਤਾਂ ਫਿਰ ਹੌਂਕਣਗੇ। ਤਾਂ ਇਹ ਚੀਜ਼ ਆ ਵੀ ਧੁੱਪ ਮੰਨਦੀਆਂ ਵੀ ਹਜੇ ਨਹੀਂ ਉਨੀਆਂ ਮੰਨਦੀਆਂ, ਦਸ ਕੁ ਦਿਨਾਂ ਤੱਕ ਐਸਟੀਮੇਟ ਆ ਵੀ ਮੰਨਣਗੀਆਂ, ਅੰਦਰ ਕਰਨ ਵਾਲਾ ਕੰਮ ਹੋ ਜਾ ਕਰੂ, ਕਿਉਂਕਿ ਧੁੱਪਾਂ ਤਾਂ ਕਰੜੀਆਂ ਲੱਗਣ ਲੱਗ ਜਾਂਦੀਆਂ ਜੀ ਕਈ ਵਾਰੀ। ਤਾਂ ਹੁਣ ਆਪਾਂ ਨੂੰ ਵੀ ਹੁੰਦਾ ਤਾਂ ਸਾਵੇਂ ਜੇ ਕਰ ਦਿੰਦੇ ਕੁਰਸੀ ਖੋਹ ਕੇ। ਇੱਧਰ ਬੈਠੀ ਆ ਹਰਿਆਣੇ ਵਾਲੀ ਬੀਬੋ, ਇਹਨੇ ਵੀ ਵਿਚਾਰੀ ਨੇ ਐਤਕੀ ਦੋ ਚ ਕਜਾਵਾ ਭਰਿਆ ਸੀ, ਮਸਾਂ ਜਾ ਕੇ ਠੀਕ ਕੀਤੀ ਹੈ, ਕਿਉਂਕਿ ਕੁਛ ਤਾਂ ਗਲਤੀਆਂ ਸੀ, ਜਿੱਥੋਂ ਮੜਵਾਈ ਸੀ ਉੱਥੇ ਪ੍ਰੋਬਲਮ ਆ ਗਈ ਸੀ ਇਹਨੂੰ, ਤੇ ਹੁਣ ਜਾ ਕੇ ਹੌਲੀ ਹੌਲੀ ਸਾਰੀ ਸੈਟਿੰਗ ਕੀਤੀ ਹੈ ਵਿਚਾਰੀ ਦੀ। ਤੇ ਥਣਾਂ ਵਾਲੀ ਸੈਟਿੰਗ ਅਗਲੇ ਸੂਏ, ਕਿਉਂਕਿ ਥੋੜ੍ਹਾ ਥੋੜ੍ਹਾ ਦੁੱਧ ਦੁੱਧ ਘੱਟ ਆ ਹੁਣ, ਤੋਕੜ ਗੱਭਣ ਹੈ, ਜਦੋਂ ਜੋ ਜੋਸ਼ ਬਣੂ। ਇੱਕ ਆਹ ਫੌੜਾ ਜਿਹਾ ਮਾਰਨ ਵਾਲਾ ਜਿਹੜੀਆਂ ਖੜੀਆਂ ਰਾਜੂ, ਇੱਕ ਦੋ ਮੈਸਾਂ ਦੇ ਫੌੜਾ ਜਿਹਾ ਮਾਰਨ ਵਾਲਾ ਜਿਹੜੀਆਂ ਖੜੀਆਂ ਨਾ, ਫੌੜਾ ਬਾਹਰ ਕਰਕੇ ਚਾਰ ਪੱਟੀ ਆ ਨਾ ਹੋਈ
ਮਾਰ ਦਿੰਦੇ ਕੋਈ। ਹਾਂ, ਚਾਰ ਤੋਂ ਪੱਟ ਲਿਆ।
ਪੱਟ ਲਿਆ ਰਾਜੂ। ਚਾਰ ਮੈंने बताया ਵੀ ਚਾਰ ਝੋਟੀਆਂ ਸੇ ਸਟਾਰਟ ਕਰਨਾ ਹੈ ਇਧਰ ਇਧਰ ਨੌ ਦਸ ਪਸ਼ੂਆਂ ਨੂੰ।
ਬਸ ਹਾਂ, ਇਹ ਠੀਕ ਹੈ, ਇੰਨੇ ਪਏ।
ਤੇ ਜਿਹੜੀ ਭੈਂਸ ਆਪਣੀ ਤੋਕੜ ਭੈਂਸ ਕਿਹੜੀ ਆਉਂਦੀ ਆ ਫਲੈਰੀ ਵਾਲੀ, ਆਹ ਡੱਡੋ ਆਹ ਜਿਹੜੀ ਸਾਰੀ ਭੈਂਸ ਆਪਾਂ ਦੀ ਆਪਾਂ ਡਰਾਈ ਕਰਦੀ ਹੈ ਨਾ, ਉਹਨਾਂ ਨੂੰ ਚਾਰ ਨਹੀਂ ਪਾਉਣਾ, ਬਸ ਇਹਨਾਂ ਨੂੰ ਕੱਲੀਆਂ ਝੋਟੀਆਂ ਨੂੰ, ਕੱਟੀਆਂ ਨੂੰ, ਦੂਜੀਆਂ ਨੂੰ।
ਨਹੀਂ ਪਏਗਾ। ਉਹ ਜਿਹੜੇ ਸੂਣ ਵਾਲੇ ਹੈਗਾ, ਉਹ ਗਾਭਣ ਹੈਗਾ।
ਹਾਂ ਹਾਂ, ਜਿਹੜੀ ਦੂਰ ਦੂਜੀਆਂ ਬਸ ਇਹਨਾਂ ਨੂੰ ਉਹ ਕਰ ਲਾਂਗੇ ਝੋਟੀਆਂ ਨੂੰ। ਹਾਂ ਵੀ ਹੁਣ ਮਾੜਾ ਮੋਟਾ ਪੈਪਾਂ ਪੂਪਾਂ ਵਾਲਾ ਕੰਮ ਮੂਹਰੇ, ਹੁਣ ਬਸ ਰੈਲੇ ਜਿਹੇ ਦਿਨ ਹੋਣ ਤੇ ਰੋਜ਼ ਕਹਿ ਦਈਦਾ ਰੈਲੇ ਜਿਹੇ ਦਿਨ ਹੋਈਏ ਤਾਂ ਥੋੜ੍ਹਾ ਜਿਹਾ ਕੰਮ ਧੰਦਾ ਇੱਕ ਫਾਰਮ ਦਾ ਵੀ ਹੋ ਜਾਂਦਾ, ਅਸਲ ਮੇ ਬਾਹਰ ਦਾ ਵੀ ਹੋ ਜਾਂਦਾ ਕੰਮ, ਤਾਂ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨਾਲ ਹੀ ਰਲ ਜਾਂਦੀਆਂ। ਤਾਂ ਹੁਣ ਥੋੜ੍ਹੀ ਜਿਹੀ ਰੈਲ ਮਿਲਣ ਲੱਗੀ ਆ, ਕਿਉਂਕਿ ਤੁਹਾਨੂੰ ਪਤਾ ਠੰਡ 'ਚ ਇੱਕ ਜੇ ਵਿਹਲੇ ਹੁੰਦੇ ਆ ਤਾਂ ਪ੍ਰੋਗਰਾਮ ਹੁੰਦੇ ਆ ਜੀ ਇਹ ਟਾਈਮਾਂ 'ਚ।
ਹਾਂ ਬਈ ਟਰਜਨ, ਹੁਣ ਇਹਨਾਂ ਦੇ ਵੀ ਥੋੜ੍ਹੀ ਜਿਹੀ ਹੱਥ ਫੇਰੀ ਵਾਲੀ ਜ਼ਿਆਦਾ ਲਾਈਏ ਝੋਟੀ, ਕਿਉਂਕਿ ਥੋੜ੍ਹੇ ਜਵਾਨ ਹੁੰਦੇ ਜਾਂਦੇ ਆ, ਫੀਡ ਫੂਡ ਵਧਾਈ ਇਹਨਾਂ ਦੀ। ਦੇਖ ਸਾਲਾ ਕਿਵੇਂ ਹੌਂਕਦਾ ਬਾਗੀ। ਬਾਕੀ ਇਹ ਵੀ ਬਹੁਤ ਚੰਗੇ ਰਿਕਾਰਡ ਦੇ ਪਾਲੇ ਵੇ ਕੱਟੇ ਦੋਨੇ, ਬਹੁਤ ਜ਼ਿਆਦੇ ਐਂਡ ਕਰਨਗੇ ਇਹ ਵੀ ਆਪਣੇ ਫਾਰਮ 'ਤੇ ਜਦੋਂ ਜਵਾਨ ਹੋ ਗਏ। ਬਸ ਦਸ ਕੁ ਮਹੀਨਿਆਂ ਨੂੰ ਜਵਾਨ ਹੋ ਜਾਣਗੇ, ਫਾਰਮ ਦਾ ਕੰਮ ਦੇਣ ਲੱਗ ਜਾਣਗੇ, ਕਿਉਂਕਿ ਇਹ ਸਵਾ ਸਵਾ ਸਾਲ ਦੇ ਹੋ ਗਏ, ਉਹ ਸਵਾ ਸਾਲ ਤੋਂ ਉੱਤੇ ਹੀ ਹੋਊ। ਆਹ ਗਿਆਰ੍ਹਵੇਂ ਮਹੀਨੇ ਜਨਮ ਸੀ, ਚਾਰ ਨੂੰ ਬਾਰਾਂ ਤਾਂ ਜਨਵਰੀ ਅਤੇ ਫਰਵਰੀ, ਤਾਂ ਉਹੀ ਤਿੰਨ ਮਹੀਨੇ ਉੱਤੇ ਹੋ ਗਿਆ, ਉਹ ਚਾਰ ਪੰਜ ਮਹੀਨੇ ਉੱਤੇ ਹੋ ਗਿਆ ਉਹ ਸਾਲ ਤੋਂ, ਕਿਉਂਕਿ ਡੇਢ ਦੋ ਮਹੀਨੇ ਵੱਡਾ ਸੀ ਅਮਨਦੀਪ ਬਾਈ ਦੇ ਦੱਸਣ ਮੁਤਾਬਕ। ਤਾਂ ਕੱਟੀਆਂ ਕੁਟੀਆਂ ਬਾਹਲੀਆਂ ਤਾਂ ਨਹੀਂ ਲਿੱਸੀਆਂ ਹੋਈਆਂ ਠੰਡ ਦੇ ਹਿਸਾਬ ਨਾਲ। ਦੇਖੋ ਗੱਲ ਕਰ ਜੱਤ ਜੁੱਤ ਜੀ ਤਾਂ ਇੱਕ ਦੂਜੇ ਦਾ ਜਦੋਂ ਮਿੱਧੀ ਜਾਂਦੀਆਂ ਗੋਹਾ ਉੱਥੇ ਹੀ ਬੈਠੀਆਂ ਰਹਿੰਦੀਆਂ ਤਾਂ ਉਹ ਆ। ਤੇ ਝੋਲੀਆਂ ਝੋਲੀਆਂ ਤਾਂ ਇਹਨਾਂ ਦੀਆਂ ਵੀ ਅੰਡੀ ਆ। ਤਾਂ ਬਾਕੀ ਪਰਮਾਤਮਾ ਨੂੰ ਪਤਾ ਅੱਗੇ ਜਦੋਂ ਜਾਨਵਰ ਬਣਦੇ ਆ, ਪਰ ਯਕੀਨ ਹੈ ਵੀ ਇਹ ਵੀ ਜੇ ਤਿੰਨ ਕੱਟੀਆਂ ਬੈਠੀਆਂ, ਇਹਨਾਂ ਦੇ ਵਿੱਚੋਂ ਵੀ ਤਿੰਨੇ ਕੱਟੀਆਂ ਚੋਂ ਦੋ ਕੱਟੀਆਂ ਹੰਡਰਡ ਪਰਸੈਂਟ ਚਵਾਈ ਕਰਾਉਣਗੀਆਂ, ਕਿਉਂਕਿ ਇੱਕ ਅੱਧੀ ਕੱਟੀ ਤਾਂ ਜਿਵੇਂ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਕਈ ਵਾਰੀ ਲੀਟਰ ਘੱਟ ਜਾਂਦੀ ਆ, ਉਹਦੀ ਆਪਾਂ ਚਵਾਈ ਊਂ ਹੀ ਨਹੀਂ ਕਰਾ ਸਕਦੇ, ਆਪਾਂ ਕਹਿੰਦੇ ਛੱਡੋ ਯਾਰ ਗਾਂਹਲੇ ਸਾਲ ਸਹੀ ਹੈ ਨਾ। ਜਿਵੇਂ ਇੱਕ ਪੰਦਰਾਂ ਸੋਲਾਂ ਦਿਨ ਦੀ ਉਹਦੀ ਚਵਾਈ ਕਰਾ ਦਿੰਦੇ, ਜਿਹੜੀ ਚੌਦਾਂ 'ਤੇ ਰਹਿ ਜਾਂਦੀ ਆਪਾਂ ਕਹਿੰਦੇ ਕੋਈ ਨਾ ਫੇਰ ਕਰਾ ਦਾਂਗੇ ਜੇ ਵੱਧ ਗਈ। ਇੱਦਾਂ ਹੀ ਹੁੰਦਾ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਯਾਨੀ ਕਿ ਇਹਨਾਂ ਕੱਟੀਆਂ ਦੇ ਵਿੱਚੋਂ ਵੀ ਅੱਜ ਵੀਡੀਓ ਤੁਸੀਂ ਨੋਟ ਕਰ ਲਿਓ, ਇਹਨਾਂ ਚੋਂ ਤਿੰਨ ਕੱਟੀਆਂ, ਤਿੰਨੇ ਨਹੀਂ ਆਪਾਂ ਕਹਿੰਦੇ ਕਰਾਉਣੀਆਂ ਤਿੰਨੇ ਹੀ, ਪਰ ਇਹਨਾਂ ਦੇ ਵਿੱਚੋਂ ਦੋ ਕੱਟੀਆਂ ਯਕੀਨਨ ਹੀ ਚਵਾਈ ਕਰਾਉਣੀ ਹੈ, ਕੋਈ ਮਰਜ਼ੀ ਕਰਵਾ ਦੇਣ ਤਿੰਨਾਂ ਦੇ ਵਿੱਚੋਂ। ਤੇ ਆ ਗਈ ਜੀ ਜਿਹੜੀ ਝੋਟੀ ਦਿੱਲੀ ਵਾਲੀ ਦੀ ਪਹਿਲਣ ਸੂਈ ਸੀ। ਤੇ ਇੱਧਰ ਖੜੀ ਆ ਬਿੱਲੋ। ਬਿੱਲੋ ਬਿੱਲੋ ਤੇ ਆਦੇ ਹੁਣ ਗੰਢ ਜੀ ਇਹਦੇ ਨਾਲ ਕੁੱਕ ਜਾ ਜਿਵੇਂ ਦੱਸਿਆ ਸੀ ਉਹ ਕਰਕੇ ਨਾ ਹੁਣ ਸਾਰੀ ਸੈਟਿੰਗ ਕਰਾਉਣੀ ਆ ਇਹਦੇ। ਇਹ ਤੋਂ ਪ੍ਰੋਬਲਮ ਆਈ ਸੀ ਇਹਦੀ, ਹੁਣ ਤਾਂ ਥੋੜ੍ਹੀ ਜਿਹੀ ਦਬ ਗਈ ਆ ਕੇ ਥੋੜ੍ਹੀ ਜਿਹੀ। ਤਾਂ ਇੱਧਰ ਟੋਨੀ ਸਿੰਘ ਪੂਰੀ ਐਂ ਸਫਾਈ ਦੇ ਝੁੱਟੀ ਲਾਉਂਦਾ, ਨਾਲੇ ਕਹਿੰਦਾ ਕੱਖ ਬਣਾਉਣੇ ਆ ਭਰੀ ਤੇ ਨਾਲੇ ਕਹਿੰਦਾ ਸਫਾਈ ਕਰਨੀ ਆਪਾਂ। ਇਹ ਤਾਂ ਟੋਨੀ ਉਹ ਮੱਖਣ ਘਾਹ ਜਾਏ ਤਾਂ ਸੁੱਕਾ ਵਾ ਸੱਟ ਲਿਆ ਸੀ ਨਾ, ਉਹੀ ਹਰਾ ਹੋ ਗਿਆ ਦੁਬਾਰੇ ਬੀਜ ਚੜ੍ਹ ਕੇ। ਆਹ ਪਰਾਲੀ ਦਾ ਇੱਕ ਚੀਜ਼ ਤੁਸੀਂ ਵੀ ਦੱਸੋ, ਤੁਹਾਡੇ ਨਾਲ ਵੀ ਹੋਈ ਆ, ਪਰਾਲੀ ਰੱਖੀ ਸੀ ਸੁੱਕ ਪਾਉਣ ਨੂੰ, ਜਦੋਂ ਕੁਤਰ ਲਈ ਦੀਆਂ ਉਹਦੀ ਟੋਕੇ ਮੁੜ ਜਾਂਦੇ ਆ ਬਾਈ, ਫਿਰ ਕੱਖਾਂ ਨੂੰ ਚੱਕੀ ਤਾਂ ਫੇਰ ਬਦਲਣੇ ਪੈਂਦੇ ਆ। ਤਾਂ ਹਾਰ ਕੇ ਫਿਰ ਮਾੜੀ ਮੋਟੀ ਤੂੜੀ ਤੂੜੀ ਹੁਣ ਸਿੱਟਣੀ ਪੈਂਦੀ ਆ, ਜਾਂ ਕਿਤੇ ਸਾਫਤੀ ਸਿੱਟ ਦਈਦੀ ਹੈ, ਜਾਂ ਫਿਰ ਇੱਕ ਅੱਧਾ ਦਿਨ ਝੋਟੀ ਸਪੈਸ਼ਲੀ ਲਾ ਦਈਦੀ ਆ, ਦੋ ਤਿੰਨ ਵਾਰੀ ਟੋਕੇ ਬਦਲ ਕੇ। ਯਾਨੀ ਕਿ ਵੀ ਟੋਕੇ ਜਮੇ ਨਹੀਂ ਕੰਮ ਕਰਦੇ ਬਾਈ ਇਹਦੇ ਉੱਤੇ। ਪਰਾਲੀ ਕੁਤਰਨ ਦੇ ਪਰਾਲੀ ਰੱਖੀ ਦਾ ਇੱਥੇ ਜ਼ਿਆਦਾ ਐਂ ਸੀ ਵੀ ਸੁੱਕ ਸੁੱਕ ਵੱਧ ਪਾਉਂਦੇ ਰਵਾਂਗੇ, ਤੇ ਕੁਛ ਤਾਂ ਇਹ ਵੀ ਘੋਲ ਕਰਦੇ ਰਹੇ, ਇਹਨਾਂ ਨੇ ਵੀ ਨਹੀਂ ਕੁਤਰੀ। ਤਾਂ ਜਿੰਨੀ ਕੁ ਕੁਤਰਦੇ ਹੁੰਦੇ, ਜਿਵੇਂ ਪੰਜ ਚਾਰ ਪੰਡਾਂ ਕੁਤਰ ਲਈਆਂ, ਦੋ ਚਾਰ ਪੰਜ ਦਿਨ ਸਿੱਟਣ ਵਾਸਤੇ ਪੰਡ ਕਿੱਡ ਰੋਜ਼ ਸੁੱਕ ਦੀ ਡਿੱਗ ਪੈਂਦੀ ਸੀ, ਤੇ ਉਹਦੀ ਟੋਕੇ ਟੋਕੇ ਮੁੜ ਜਾਂਦੇ ਸੀਗੇ। ਤੇ ਇੰਨੇ ਕੁ ਨਾਲ ਹੀ ਬਸ ਦੋ ਤਿੰਨ ਭਰੀਆਂ ਕੱਲੀਆਂ ਕੁ- ਕੁਤਰੀਆਂ ਨਹੀਂ ਜਾਂਦੀਆਂ। ਮਾਇਆ ਉਰੇ ਖੜੀ ਉਰੇ।
ਮਾਇਆ। ਹਾਂ, ਕੀ ਆ? ਦੁੱਧ ਤਾਂ ਤੈਨੂੰ ਪਿਆਤਾ ਸੀ ਮੈਂ। ਹੂੰ ਇਹ ਆ ਗਿਆ ਕੋਬਰਾ, ਕਿੰਗ ਕੋਬਰਾ। ਦੇਖੋ ਜੀ, ਚਲੋ ਹੁਣ ਤਾਂ ਠੰਡ ਠੁੰਡ ਘਟ ਗਈ ਤੇ ਗਾਵਾਂ ਦਾ ਮਾਹੌਲ ਇਸ ਤਰ੍ਹਾਂ ਰਿਹਾ ਇਸ ਵਾਰ। ਤਾਂ ਜਿਹੜਾ ਗਾਵਾਂ ਦਾ ਐਕਸਪੀਰੀਅੰਸ ਸੀ, ਜਿਵੇਂ ਫਾਰਮ ਵਾਲਿਆਂ ਨਾਲ ਗੱਲ ਕਰੀਦੀ ਆ ਯਾਰਾਂ ਦੋਸਤਾਂ ਨਾਲ, ਉਹ ਕਹਿੰਦੇ ਨਹੀਂ, ਸਾਡੀਆਂ ਵੀ ਸਾਰੀਆਂ ਕਹਿੰਦੇ ਕੋਰੇ 'ਚ ਹੀ ਬੈਠੀਆਂ ਰਹਿੰਦੀਆਂ ਸੀ। ਉਹ ਟਾਈਮਾਂ ਜਦੋਂ ਗੱਲ ਕਰਦੇ ਹੁੰਦੇ, ਜੇ ਮੈਂ ਅੱਜ ਦੀ ਠੰਡ 'ਚ ਗੱਲ ਕਰਦਾ, ਉਹ ਕਹਿੰਦੇ ਨਹੀਂ, ਕੋਈ ਚੱਕਰ ਹੀ ਨਹੀਂ ਯਾਰ, ਵਿੱਚ ਗਾਵਾਂ ਤਾਂ ਜਾ ਕੇ ਬਹਿੰਦੀਆਂ ਠੰਡ 'ਚ, ਸ਼ੈੱਡ ਥੱਲੇ ਵੀ ਨਹੀਂ ਖੜਦੀਆਂ। ਫਿਰ ਉਹੀ ਤਜਰਬਾ ਕੀਤਾ, ਜੇ ਅੰਦਰ ਅੰਦਰ ਬੰਨ੍ਹਦੇ ਸੀ, ਇੱਕ ਦੋ ਦਿਨ ਦੁੱਧ ਘਟਦੀਆਂ ਸੀ, ਫਿਰ ਬਾਹਰ ਰੱਖਣ ਲੱਗ ਗਏ। ਠੀਕ ਹੈ, ਇਹਨੂੰ ਖੁੱਲ੍ਹੀ ਰੱਖਦੇ ਸੀ, ਉਹ ਮਾਰਦੀ ਉਹਦੇ ਸਿੰਗ ਹੈ, ਤਾਂ ਉਹ ਇੱਧਰਲੇ ਪਾਸੇ ਪਾਣੀ ਵਾਲੇ ਪਾਸੇ ਬੰਨ੍ਹ ਦਿੰਦੇ ਸੀ ਅਤੇ ਰਾਤ ਨੂੰ ਪਾਣੀ ਕੱਢ ਦਿੰਦੇ ਸੀ। ਤਾਂ ਪੂਰਾ ਵਧੀਆ ਰਹੀਆਂ, ਨਾਲੇ ਦੁੱਧ ਪੂਰੀ ਦਿੱਤੀ, ਨਾਲੇ ਠੰਡ ਸਾਰੀ ਲੰਘਾਤੀ ਅਤੇ ਨਾਲੇ ਗੱਭਣ ਗੁੱਭਣ ਟਾਈਮ ਤੋਂ ਹੋ ਗਈਆਂ। ਯਾਨੀ ਕਿ ਵੀ ਠੰਡ ਦੇ ਵਿੱਚ ਕਹਿਣ ਦਾ ਭਾਵ ਜਿਹੜੀਆਂ ਇਹ ਗਾਵਾਂ ਗੀਆਂ ਅਮਰੀਕਨ ਹੈ ਭਾਵੇਂ ਦੀ ਜਰਸੀ, ਇਹਨਾਂ ਨੂੰ ਕੋਈ ਚੱਕਰ ਹੀ ਨਹੀਂ, ਬਸ ਇਕੱਲਾ ਮੀਂਹ ਨਾ ਪਵੇ। ਅਤੇ ਜੇ ਮੀਂਹ ਦਾ ਟਾਈਮ ਆ ਤਾਂ ਬਰਾਂਡੇ 'ਚ ਲਿਜਾਣੀਆਂ ਪੈਂਦੀਆਂ, ਜੇ ਮੀਂਹ ਹੈ ਨਹੀਂ ਤਾਂ ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਸੱਤ ਦੀ ਜ਼ਰੂਰਤ ਵੀ ਨਹੀਂ। ਠੀਕ ਹੈ, ਕਹਿਣ ਦਾ ਭਾਵ ਤਾਂ ਇਹ ਹੈ, ਜਿੱਥੋਂ ਤੱਕ ਵੀ ਆਪਾਂ ਜਿੰਨਾ ਕੁ ਐਤਕੀਂ ਤਜਰਬਾ ਕੀਤਾ ਸੀ ਵੀ ਗਾਵਾਂ ਬਾਹਰ ਹੀ ਸੀ।